ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾਵੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਅਜੀਤ ਸਿੰਘ ਹਮ ਆਗੇ।
ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਸਾਹਿਬਜ਼ਾਦਾ ਅਜੀਤ ਸਿੰਘ ਜੀ ਸਾਡੇ ਅੱਗੇ ਅੱਗੇ ਚੱਲਣ ਜੰਗ ਵਿੱਚ।
ਦੁਸ਼ਮਣ ਗੰਜੈ ਜੰਗ ਸੋ ਜਾਗੇ।
ਧਿਆਨ ਨਾਲ ਜਾਗ ਕਰਕੇ, ਸੋ ਸਾਵਧਾਨ ਹੋ ਕਰਕੇ ਜੰਗ ਨਾਸ਼ ਕਰਨ ਦੁਸ਼ਮਣਾਂ ਨੂੰ ਜੰਗ ਵਿੱਚ।
ਸਾਹਿਬ
ਸਾਰੇ ਦਲ ਦੇ ਪਿੱਛੇ ਚੱਲੇ।
ਹਤੈ ਦੁਸ਼ਟ ਜਬ ਆਵ ਤਲਾ।
ਜਦੋਂ ਪਿੱਛੋਂ ਦੁਸ਼ਮਣ ਚੜ੍ਹ ਕਰਕੇ
ਆਪਣੇ ਖਾਲਸਾ ਸੰਗ ਹਮਾਰੇ।
ਬਾਕੀ ਸਾਰਾ ਖਾਲਸਾ, ਸਾਰੇ ਸਿੰਘ ਸੂਰਮੇ ਸਾਡੇ ਨਾਲ ਚੱਲਣ।
ਸਨੇ ਸਨੇ ਗਮਨੇ ਪਰਵਾਰੇ।
ਮਹਾਰਾਜ ਜੀ ਨੇ
ਹਜ਼ਾਰਾਂ ਦੀ ਤਾਦਾਦ 'ਚ ਹਾਥੀ ਨੇ ਮਾਰ ਦਿੱਤੇ, ਪੈਰਾਂ ਥੱਲੇ ਦਰੜ ਕੇ ਤੇ ਸੁੰਡ ਦੀ ਤਲਵਾਰ ਨਾਲ ਵੱਢ ਕੇ। ਕੇਸਰੀ ਚੰਦ ਜਦੋਂ ਆਪਣੇ ਹਾਥੀ ਦੀ ਇਹ ਹਾਲਤ ਵੇਖੀ ਹੈ, ਇਧਰੋਂ ਭਾਈ ਉਦੇ ਸਿੰਘ ਨੇ ਵੇਖਿਆ ਵੀ ਮੇਰਾ ਸ਼ਿਕਾਰ ਆ ਗਿਆ। ਉਹਨੇ ਵੀ ਆਪਣਾ ਦਰਵਾਜ਼ਾ ਫਿਰ ਖੋਲ੍ਹਿਆ ਕਿਲ੍ਹੇ ਦਾ। ਫਿਰ ਨੇੜੇ ਆ ਕੇ ਸਿੰਘਾਂ ਨੇ ਗੋਲੀਆਂ ਦਾ ਮੀਂਹ ਵਰ੍ਹਾਇਆ, ਪਹਾੜੀਆਂ ਦੀ ਫੌਜ ਜਿਹੜੀ ਨੇੜੇ ਆਈ ਸੀ। ਭਾਈ ਉਦੇ ਸਿੰਘ ਨੇ ਵੇਖਿਆ ਕੇਸਰੀ ਚੰਦ ਮਾਰ ਥੱਲੇ ਆ ਗਿਆ। ਘੋੜਾ ਦੁੜਾਇਆ, ਹੱਥ 'ਚ ਬਰਛਾ ਲੈ ਕੇ ਨਿਕਲਿਆ ਉਦੇ ਸਿੰਘ। ਘੋੜਾ ਮੋਰ ਦੀ ਤਰ੍ਹਾਂ ਪੈਲਾਂ ਪਾਉਂਦਾ ਜਾਂਦਾ ਹੈ। ਲੋਹਗੜ੍ਹ ਚੋਂ ਭਾਈ ਉਦੇ ਸਿੰਘ ਵੈਰੀ ਨੂੰ ਲਲਕਾਰਦਾ ਹੋਇਆ ਆਇਆ। ਹਾਥੀ ਮਸਤ ਹੋਇਆ ਫਿਰਦਾ ਹੈ। ਲਹੂ ਨਾਲ ਲਿਬੜਿਆ ਹੋਇਆ ਹਾਥੀ ਆਪਣੇ ਬੰਦਿਆਂ ਨੂੰ ਮਾਰ ਰਿਹਾ ਹੈ। ਇੱਧਰ ਉੱਧਰ ਫਿਰਦਾ ਹੈ, ਵੈਰੀ ਦੀਆਂ ਲਾਸ਼ਾਂ ਨੂੰ ਕਰਦਾ ਹੋਇਆ। ਕਿੱਥੋਂ ਤੱਕ ਵਰਣਨ ਕਰਾਂ ਜੋ ਹਾਥੀ ਨੇ ਤਬਾਹੀ ਮਚਾਈ ਹੈ। ਹਜ਼ਾਰਾਂ ਸੂਰਮੇ ਮਾਰੇ ਗਏ ਨੇ। ਜੰਗ ਦਾ ਮੈਦਾਨ ਬੜਾ ਭਿਆਨਕ ਹੋ ਗਿਆ ਹੈ। ਭਾਈ ਉਦੇ ਸਿੰਘ ਜੀ ਵੈਰੀ ਦੀ ਸਾਰੀ ਫੌਜ ਨੂੰ ਚੀਰ ਕੇ ਲੰਘ ਗਿਆ। ਬੜੀ ਫੁਰਤੀ ਕੀਤੀ, ਜਿਵੇਂ ਬਿਜਲੀ ਦੀ ਇੱਧਰੋਂ ਲਿਸ਼ਕ ਕੇ ਉੱਧਰ ਜਾਂਦੀ ਹੈ, ਇੱਥੋਂ ਬਟਨ ਦੱਬੀਦਾ ਨਾ ਤੇ ਉਹ ਉੱਥੇ ਪੱਖੇ ਚੱਲ ਪੈਂਦੇ। ਇੰਨੀ ਫੁਰਤੀ ਜਿਵੇਂ ਬਿਜਲੀ ਇੱਕਦਮ ਜਾਂਦੀ ਹੈ। ਭਾਈ ਸਾਹਿਬ ਦਾ ਘੋੜਾ ਬਿਜਲੀ ਤਰ੍ਹਾਂ ਗਿਆ ਹੈ। ਵੈਰੀ ਦੀਆਂ ਫੌਜਾਂ ਨੂੰ ਕੱਟਦਾ, ਦੱਬਦਾ, ਲਤਾੜਦਾ, ਪਛਾੜਦਾ ਲੰਘ ਗਿਆ। ਇਹ ਰਾਜਾ ਕੇਸਰੀ ਚੰਦ ਖੜ੍ਹਾ, ਬੜੀ ਸੋਹਣੀ ਘੋੜੇ ਦੀ ਕਾਠੀ ਚਮਕਦੀ ਸੀ। ਤੀਰ ਕੱਸ ਕੱਸ ਕੇ ਮਾਰਦਾ ਸੀ ਕੇਸਰੀ ਚੰਦ। ਬੜੇ ਗੁੱਸੇ 'ਚ ਰਾਜਾ ਕੇਸਰੀ ਚੰਦ ਭੌਂਆਂ ਚੜ੍ਹਾ ਚੜ੍ਹਾ ਕੇ ਤੀਰ ਛੱਡਦਾ ਸੀ। ਇਹ ਸੂਰਮੇ ਸਿੰਘਾਂ ਨੂੰ ਉਹਨੇ ਮਾਰ ਦਿੱਤਾ ਸੀ।
ਸਤਿ ਸ੍ਰੀ ਅਕਾਲ।
ਜਾ ਗਰਜਿਆ, ਕਹਿੰਦੇ, ਠਹਿਰ ਜਾ, ਬੜੇ ਸਿੰਘ ਸ਼ਹੀਦ ਕੀਤੇ ਨੇ ਸਾਡੇ। ਸਾਥੀ ਭਰਾਵਾ ਸਿੰਘ।
ਮੈਂ ਬਦਲਾ ਲੈਣਾ ਆ। ਕੇਸਰੀ ਚੰਦ, ਕਿੰਨਾ ਕੁ ਯੋਧਾ ਤੂੰ, ਕਿੰਨਾ ਕੁ ਤੇਰੇ ਚ ਬਲ ਹੈ, ਮੈਂ ਵੇਖਾਂਗਾ। ਭਾਈ ਕਿ ਉਦੇ ਸਿੰਘ ਨੂੰ ਨੇੜੇ ਇੱਕਦਮ ਆਇਆ ਵੇਖ ਕੇ ਤੇ ਰਾਜੇ ਕੇਸਰੀ ਚੰਦ ਨੇ ਤਿੱਖਾ ਭਿਆਨਕ ਤੀਰ ਭੱਥੇ ਚੋਂ ਕੱਢਿਆ, ਉਦੇ ਸਿੰਘ ਦੇ ਵੱਲ ਕੱਸ ਕੇ ਤੀਰ ਛੱਡਿਆ। ਕੇਸਰੀ ਚੰਦ ਦਾ ਤੀਰ ਸੱਪ ਦੀ ਤਰ੍ਹਾਂ ਸ਼ੁੰਕਾਰੇ ਮਾਰਦਾ, ਫਰਾਟੇ ਮਾਰਦਾ ਆਇਆ। ਰਾਜੇ ਕੇਸਰੀ ਚੰਦ ਦਾ ਤੀਰ ਭਾਈ ਉਦੇ ਸਿੰਘ ਦੇ ਘੋੜੇ ਦੀ ਕਾਠੀ 'ਚ ਵੱਜਾ, ਪਰ ਭਾਈ ਸਾਹਿਬ ਦਾ ਵਾਲ ਵੀ ਵਿੰਗਾ ਨਹੀਂ ਹੋਇਆ। ਸਤਿਗੁਰੂ ਦਸਵੇਂ ਪਾਤਸ਼ਾਹ ਦੇ ਹੱਥ ਦਿੱਤੇ ਹੋਏ ਤੇਗੇ ਨੂੰ ਭਾਈ ਸਾਹਿਬ ਨੇ ਮਿਆਨ ਚੋਂ ਧੂ ਲਿਆ। ਘੋੜੇ ਨੂੰ ਦੜਬੜਾਉਂਦਾ ਹੋਇਆ ਭਾਈ ਉਦੇ ਸਿੰਘ ਬਿਜਲੀ ਤਰ੍ਹਾਂ ਸਿਰ ਤੇ ਪਹੁੰਚ ਗਿਆ। ਰਾਜੇ ਕੇਸਰੀ ਚੰਦ ਦੇ ਕੋਲ ਹੋ ਕੇ ਝਾੜਿਆ ਤੇਗਾ। ਬੜਾ ਸੋਹਣਾ ਮੂੰਹ ਸੀ, ਸਿਰ ਤੇ ਪੱਗ ਸੀ, ਕੰਨਾਂ 'ਚ ਸੋਨੇ ਦੇ ਕੁੰਡਲ ਪਾਏ ਹੋਏ ਸੀ। ਕੁੰਡਲਾਂ ਸਮੇਤ, ਪੱਗ ਸਮੇਤ ਉੱਪਰਲਾ ਹਿੱਸਾ ਵੱਖਰਾ ਕਰ ਦਿੱਤਾ। ਕੇਸਰੀ ਚੰਦ ਦਾ ਸਿਰ ਇੱਕੋ ਵਾਰ ਨਾਲ ਲਾਹ ਦਿੱਤਾ। ਕਹਿੰਦੇ ਉਹਦਾ ਧੜ ਧਰਤੀ ਤੇ ਧੜੰਮ ਕਰਕੇ ਡਿੱਗਾ। ਮਹਾਸ਼ਤਰੂ ਖਾਲਸੇ ਦਾ ਵੱਡਾ ਵੈਰੀ ਭਾਈ ਉਦੇ ਸਿੰਘ ਨੇ ਝਟਕ ਦਿੱਤਾ। ਦਸਵੇਂ ਪਾਤਸ਼ਾਹ ਦਾ ਬਚਨ ਯਾਦ ਕਰਕੇ ਹੱਥ ਵਿੱਚ ਬਰਛਾ ਲਿਆ, ਉਸੇ ਨੇਜੇ ਨਾਲ ਰਾਜੇ ਕੇਸਰੀ ਚੰਦ ਦਾ ਸਿਰ ਪਰੋ ਲਿਆ। ਜਿਵੇਂ ਮੱਸੇ ਦਾ ਸਿਰ ਬਰਛੇ 'ਤੇ ਟੰਗਿਆ ਸੀ ਨਾ, ਏਦਾਂ ਕੇਸਰੀ ਚੰਦ ਦਾ ਸਿਰ ਵੀ ਬਰਛੇ 'ਤੇ ਟੰਗ ਕੇ ਲਿਆਂਦਾ। ਘੋੜੇ ਨੂੰ ਫੇਰ ਵਾਗਾਂ ਮੋੜੀਆਂ ਤੇ ਕਿਲੇ ਵੱਲ ਦੌੜਿਆ। ਇੱਕਦਮ ਪਹਾੜੀਆਂ ਦੀ ਫੌਜ, ਹਾਹਾਕਾਰ ਮਚ ਗਈ ਵੇ ਸਿੰਘ ਸਿਰ ਵੱਢ ਕੇ ਲੈ ਗਿਆ। ਰਾਜੇ ਕੇਸਰੀ ਚੰਦ ਦੀ ਮੌਤ ਨਾਲ ਪਹਾੜੀ ਅੰਨ੍ਹੇ ਹੋ ਗਏ, ਉਹਨਾਂ ਨੂੰ ਸੁੱਝਦਾ ਹੀ ਨਹੀਂ, ਸ਼ੋਕ ਦੇ ਸਮੁੰਦਰ 'ਚ ਡੁੱਬ ਗਏ। ਵੇਖਿਆ ਰਾਜਾ ਦਾ ਸਰੀਰ ਪਿਆ, ਸਿਰ ਸਿੰਘ ਲੈ ਗਏ ਨੇ। ਉਹਦਾ ਤੀਰ ਕਮਾਨ ਵੀ ਇੱਕ ਪਾਸੇ, ਉਹਦੇ ਤੀਰ ਵੀ ਖਿਲਰੇ ਪਏ, ਉਹਦਾ ਘੋੜਾ ਵੀ ਖਾਲੀ ਪਿਆ, ਉਹਦੀ ਲਾਸ਼ ਧਰਤੀ ਤੇ ਪਈ ਹੈ। ਪਹਾੜੀਆਂ ਦੇ ਅੰਧੇ ਬੁੱਢਾਂ ਦੀ ਸੁਆਹ ਸਿਰ ਪੈ ਗਈ, ਸ਼ੋਕ ਦੇ ਸਮੁੰਦਰ 'ਚ ਡੁੱਬ ਗਏ।
ਸਤਿ ਸ੍ਰੀ ਅਕਾਲ।
ਰਾਜੇ ਭੀਮ ਚੰਦ ਦਾ ਸਕਾ ਸਾਲਾ ਸੀ, ਇੱਥੇ ਤੇ ਰੋਂਦਾ, ਜਦੋਂ ਭੀਮ ਚੰਦ ਘਰ ਜਾਏਗਾ, ਇਹਦੀ ਘਰ ਵਾਲੀ ਇਹਦੀ ਜਾਨ ਨੂੰ ਰੋਵੇਗੀ, ਮੇਰੇ ਭਰਾ ਨੂੰ ਮਰਵਾ ਕੇ ਆ ਗਿਆ। ਉਹਨੇ ਅੱਗੇ ਵੱਖਰਾ ਸਿਆਪਾ ਕਰਨਾ ਜੀ ਤੇ ਪਹਾੜੀਆਂ ਦੇ ਘਰ ਘਰ ਸਿਆਪਾ ਪੈਣਾ। ਸਾਧ ਸੰਗਤ ਜੀ, ਕੇਸਰੀ ਚੰਦ ਦਾ ਸਿਰ ਵੱਢ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਭਾਈ ਉਦੇ ਸਿੰਘ ਜੀ ਹਾਜ਼ਰ ਕੀਤਾ। ਇਹ ਮਹਾਨ ਜੰਗ ਜਿੱਤਿਆ ਗਿਆ।
ਸਤਿ ਸ੍ਰੀ ਅਕਾਲ।
ਮੱਥਾ ਟੇਕ ਕੇ ਥਾਪੀ ਲੈ ਕੇ ਕਲਗੀਆਂ ਵਾਲੇ ਦਾ ਵੱਡਾ ਲਾਲ ਕਹਿੰਦੇ ਦਰਵਾਜ਼ੇ ਵੱਲ ਨੂੰ ਤੇ ਤੁਰਿਆ ਹੈ, ਜਿਵੇਂ ਬੱਬਰ ਸ਼ੇਰ ਗੁਫਾ ਵਿੱਚੋਂ ਬਾਹਰ ਨਿਕਲਣ ਲੱਗਿਆ, ਏਦਾਂ ਛੰਡਦਾ ਨਾ ਆਪਣੀ ਜੱਤ ਨੂੰ, ਇਸ ਤਰ੍ਹਾਂ ਨਿਰਭੈ ਹੋ ਕੇ ਸੂਰਮਾ ਤੁਰਿਆ ਹੈ।
ਸਤਿ ਸ੍ਰੀ ਅਕਾਲ।
ਕਹਿੰਦੇ ਦੁਸ਼ਮਣ ਦੇ ਦਿਲਾਂ 'ਚ ਹਲਚਲੀ ਪਾ ਦਿੱਤੀ, ਖਲਬਲੀ ਪਾ ਦਿੱਤੀ ਹੈ। ਕਮਾਨ ਬੜੀ ਭਾਰੀ ਬਾਬਾ ਜੀ ਨੇ ਨੌ ਟੰਗੀ ਫੜੀ ਹੈ ਤੇ ਉਹਦੇ ਨਾਲ ਤੀਰ ਮਾਰ ਮਾਰ ਵੈਰੀਆਂ ਦਾ ਹੰਕਾਰ ਤੋੜੀ ਜਾਂਦੇ ਨੇ। ਤਿੱਖੇ ਤੀਰ ਮਾਰਦਾ ਬਾਬਾ ਜੀ, ਬਾਬਾ ਅਜੀਤ ਸਿੰਘ, ਤੇ ਵੈਰੀਆਂ ਦੀ ਹਾਰ ਹੋ ਰਹੀ ਹੈ ਤੇ ਬੜੇ ਭੈਭੀਤ ਹੋ ਗਏ ਨੇ ਜਾਂਦੇ ਨੇ। ਦੁਸ਼ਮਣ ਦੇ ਪਾਏ ਹੋਏ ਟੋਪ ਲੋਹੇ ਦੇ ਸਿਰ ਦੇ ਉੱਤੇ ਬਾਬਾ ਜੀ ਤੀਰਾਂ ਨਾਲ ਹੀ ਪਾੜ ਸੁੱਟਦੇ ਨੇ। ਛਾਤੀ ਦੇ ਪਾਈਆਂ ਹੋਈਆਂ ਸੰਜੋਹਾਂ ਨੂੰ ਪਾੜ ਸੁੱਟਦੇ ਨੇ, ਉਹਨਾਂ ਦੀਆਂ ਢਾਲਾਂ 'ਚੋਂ ਤੀਰ ਪਾਰ ਕਰ ਦਿੰਦੇ ਨੇ। ਇੰਨਾ ਬਲ ਦੇ ਨਾਲ ਤੀਰ ਮਾਰਦੇ ਨੇ ਬਾਬਾ ਅਜੀਤ ਸਿੰਘ ਸਾਹਿਬ ਜੀ। ਬੜੀ ਧੀਰਜ ਨਾਲ ਬਾਬਾ ਜੀ ਤੀਰ ਛੱਡਦੇ ਹਨ। ਵੈਰੀਆਂ ਦਾ ਹੰਕਾਰ ਖਤਮ ਕਰ ਛੱਡਿਆ ਗੁਰੂ ਕਲਗੀਧਰ ਦੇ ਲਾਲ ਬਾਬਾ ਅਜੀਤ।